ਰਾਮਪੁਰਾ ਹਲਕਾ ਦੇ ਵਿਧਾਇਕ ਬਲਕਾਰ ਸਿੱਧੂ ਆਮ ਲੋਕਾਂ ਦੇ ਲਈ ਨਹੀਂ, ਸਗੋਂ ਖਾਸ ਲੋਕਾਂ ਦੇ ਲਈ ਖੁਸ਼ਖਬਰੀ ਆਏ ਦਿਨ ਲਿਆਉਂਦੇ ਹੀ ਰਹਿੰਦੇ ਨੇ। ਆਪਣੇ ਫੇਸਬੁੱਕ ਪੇਜ ਤੇ ਇੱਕ ਫੋਟੋ ਸਾਂਝੀ ਕੀਤੀ ਹੈ ਕਿ ਜਿਸ ਦੇ ਵਿੱਚ ਇੱਕ ਐਂਬੂਲੈਂਸ ਜਿਹੜੀ ਰਾਮਪੁਰਾ ਫੂਲ ਨੂੰ ਭਗਵੰਤ ਮਾਨ ਵੱਲੋਂ ਦਿੱਤੀ ਗਈ ਹੈ ਤੇ ਉਹਨਾਂ ਨੇ ਮਾਨ ਸਰਕਾਰ ਦਾ ਸ਼ੁਕਰੀਆ ਅਦਾ ਵੀ ਕੀਤਾ ਕਿ ਰਾਮਪੁਰਾ ਹਲਕਾ ਨੂੰ ਇੱਕ ਐਂਬੂਲੈਂਸ ਦਿੱਤੀ ਹੈ। ਉਹ ਐਂਬੂਲੈਂਸ ਕੀ ਕੰਮ ਕਰੇਗੀ ਕਿ ਉਸ ਐਂਬੂਲੈਂਸ ਦੇ ਵਿੱਚ ਇੱਕ ਡਾਕਟਰ ਹੋਵੇਗਾ, ਇੱਕ ਫਾਰਮਾਸਿਸਟ ਹੋਵੇਗਾ, ਇੱਕ ਛੋਟੀ ਜਿਹੀ ਲੈਬੋਰਟਰੀ ਹੋਵੇਗੀ ਤੇ ਨਾਲ ਇੱਕ ਕਾਉਂਸਲਰ ਉਹਦੇ ਵਿੱਚ ਮੌਜੂਦ ਹੋਣਗੇ। ਤੇ ਘਰਾਂ ਦੇ ਵਿੱਚ ਦਵਾਈ ਜਿਹੜੀ ਆਮ ਨੋਰਮਲ ਦਵਾਈ ਹੈ, ਸ਼ੂਗਰ ਬੀਪੀ ਦੀ, ਕਿਸੇ ਨੂੰ ਕੋਈ ਉਲਟੀਆਂ ਲੱਗਦੀਆਂ, ਲੂਜ ਮੋਸ਼ਨ ਦੀ ਜਾਂ ਇਸ ਤਰ੍ਹਾਂ ਦੀ ਜਿਹੜੀ ਨੋਰਮਲ ਦਵਾਈ ਹੈ, ਉਹ ਘਰਾਂ ਦੇ ਵਿੱਚ ਫ੍ਰੀ ਦੇ ਵਿੱਚ ਪਹੁੰਚਾਈ ਜਾਇਆ ਕਰੇਗੀ। ਬਲਕਾਰ ਸਿੱਧੂ ਨੂੰ ਸਵਾਲ ਇਹ ਹੈ ਕਿ ਉਹ ਦਵਾਈ ਹੈ ਜਿਹੜੀ ਉਹ ਆਮ ਲੋਕਾਂ ਦੇ ਘਰੇ ਜਾਊਗੀ ਐਂਬੂਲੈਂਸ ਰਾਹੀਂ ਕਿ ਖਾਸ ਲੋਕਾਂ ਦੇ ਘਰੇ ਜਾਇਆ ਕਰੂਗੀ? ਇਹ ਆਉਣ ਵਾਲਾ ਸਮਾਂ ਵੀ ਦੱਸ ਦੇਵੇਗਾ ਕਿ ਇਹ ਐਂਬੂਲੈਂਸ ਜਿਹੜੀ ਦਿੱਤੀ ਹੈ ਭਗਵੰਤ ਮਾਨ ਨੇ ਹਲਕਾ ਰਾਮਪੁਰਾ ਨੂੰ, ਇਹ ਕਿੰਨੀ ਕੁ ਕਾਮਯਾਬ ਹੈ, ਕਿ ਆਮ ਲੋਕ ਫੋਨ ਕਰਦੇ ਨੇ ਜਾਂ ਉਹਨਾਂ ਦੇ ਕਹੇ 'ਤੇ ਕਿੰਨੇ ਕੁ ਵਾਰ ਜਿਹੜੀ ਦਵਾਈ ਦੇਣ ਪਹੁੰਚਦੀ ਹੈ ਤੇ ਖਾਸ ਲੋਕਾਂ ਕੋਲੇ ਇੱਕ ਵਾਰ ਮੈਸੇਜ ਜਾਵੇ ਤਾਂ ਨਾਲ ਦੀ ਨਾਲ ਕਿੰਨੇ ਮਿੰਟਾਂ ਦੇ ਵਿੱਚ ਉਹ ਬੱਸ ਜਿਹੜੀ ਐਂਬੂਲੈਂਸ ਆ ਪਹੁੰਚ ਜਾਂਦੀ ਹੈ। ਬਾਕੀ ਜਿਹੜੇ ਹਲਕਾ ਵਿਧਾਇਕ ਅਸੀਂ ਦੇਖ ਰਹੇ ਹਾਂ, ਜਿਹੜੇ ਕੰਮ ਆ ਉਹ ਕਰ ਰਹੇ ਨੇ, ਕਿੰਨੇ ਕੁ ਕੰਮ ਆ ਜਿਹੜੇ ਉਹ ਸਹੀ ਤਰੀਕੇ ਨਾਲ ਕੀਤੇ ਜਾਂਦੇ ਨੇ। ਜਿਹੜੇ ਆਮ ਲੋਕਾਂ ਦੇ ਘਰਾਂ ਕੰਨੀ ਹੈ, ਮੁਹੱਲਿਆਂ ਦੇ ਵੱਲ ਧਿਆਨ ਮਾਰ ਲਈਏ ਤਾਂ ਉਹਨਾਂ ਦੇ ਵਿੱਚ ਸੀਵਰੇਜ, ਗਲੀਆਂ ਦਾ ਕੰਮ ਆ ਜਿਹੜਾ, ਲਾਈਟਾਂ ਦਾ ਕੰਮ ਆ, ਉਹ ਸਹੀ ਤਰੀਕੇ ਦੇ ਨਾਲ ਨਹੀਂ ਕੀਤਾ ਜਾਂਦਾ। ਵਾਰ-ਵਾਰ ਉਹਨਾਂ ਦੇ ਗੇੜੇ ਵੀ ਕਢਾਏ ਜਾਂਦੇ ਆ। ਤੇ ਦੂਜੇ ਪਾਸੇ ਦੇਖ ਲਈਏ, ਜਿਹੜੇ ਵਧੀਆ ਆਪਦੇ ਆਪ ਨੂੰ ਐਮਸੀ ਜਿਹੜੇ ਬਣ ਚੁੱਕੇ ਨੇ, ਉਹ ਆਪਦੇ ਏਰੀਏ ਦੇ ਵਿੱਚ ਵਧੀਆ ਧਿਆਨ ਰੱਖਦੇ ਨੇ, ਸਾਫ਼ ਸੁਥਰਾ ਕੰਮ ਬਹੁਤ ਜਲਦੀ ਕਰਾ ਦਿੰਦੇ ਨੇ ਸੀਵਰੇਜ ਦਾ, ਗਲੀਆਂ ਗੁਲੀਆਂ ਤੋਂ ਪ੍ਰੋਪਰ ਬਣੀਆਂ ਹੋਈਆਂ। ਗੱਲ ਆ ਜਾਂਦੀ ਆ ਆਮ ਲੋਕਾਂ ਵੱਲ, ਜਿਹੜੇ ਗਲੀਆਂ ਲਾ ਲਓ ਤੁਸੀਂ 2 ਨੰਬਰ ਤੋਂ 12 ਨੰਬਰ ਤੱਕ ਲਾ ਲਓ, ਬੱਸ ਸਟੈਂਡ ਦੇ ਪਿਛਲਾ ਪਾਸਾ ਲਾ ਲਓ, ਜਿਹੜੀਆਂ ਗਲੀਆਂ ਨੇ ਬਣਨ ਵਾਲੀਆਂ ਨੇ, ਜਿਨ੍ਹਾਂ ਦੇ ਵਿੱਚ ਸੀਵਰੇਜ ਦਾ ਸਹੀ ਕੰਮ ਪ੍ਰੋਪਰ ਨਹੀਂ ਕੀਤਾ ਹੋਇਆ ਜਾਂ ਲਾਈਟਾਂ ਦਾ ਪ੍ਰਬੰਧ ਨਹੀਂ, ਉਸ ਵੱਲ ਹਲਕਾ ਵਿਧਾਇਕ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ। ਔਰ ਜੇ ਨਸ਼ੇ ਦੀ ਗੱਲ ਕਰ ਲਈਏ ਤਾਂ ਨਸ਼ੇ ਨੂੰ ਠੱਲ੍ਹ ਆ ਜਿਹੜੀ ਉਹ ਨਹੀਂ ਪਾਈ ਗਈ ਹਜੇ ਤੱਕ। ਸ਼ਰੇਆਮ ਨਸ਼ਾ ਵਿਕ ਰਿਹਾ, ਸ਼ਰੇਆਮ ਚੋਰੀਆਂ ਹੋ ਰਹੀਆਂ। ਉਸ ਵੱਲ ਵੀ ਹਲਕਾ ਵਿਧਾਇਕ ਨੂੰ ਥੋੜ੍ਹਾ ਮੋਟਾ ਧਿਆਨ ਦੇਣਾ ਚਾਹੀਦਾ। 27 ਦੇ ਵਿੱਚ ਵੀ ਵੋਟਾਂ ਆ ਰਹੀਆਂ, ਦੁਬਾਰਾ ਫੇਰ ਵੋਟਾਂ ਲੈਣੀਆਂ, ਪਰ ਜਿਸ ਹਿਸਾਬ ਦੇ ਨਾਲ 3 ਸਾਲਾਂ ਤੋਂ ਆਮ ਆਦਮੀ ਪਾਰਟੀ ਨੇ ਕੰਮ ਲੋਕਾਂ ਦੇ ਕੀਤੇ ਆ, ਲੋਕਾਂ ਨੂੰ ਦਿਖ ਰਹੇ ਆ, ਤੇ ਉਸ ਹਿਸਾਬ ਦੇ ਨਾਲ ਇਹਨਾਂ ਨੂੰ ਫਿਰ ਵੋਟਾਂ ਵੀ ਲੋਕ ਜਵਾਬ ਦੇ ਦੇਣਗੇ ਵੋਟਾਂ ਪਾ ਕੇ।